ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣਾ ਪਿਆ ਕੁੜੀ ਨੂੰ ਭਾਰੀ, ਖਤਮ ਹੋ ਗਈਆਂ ਦੋ ਜ਼ਿੰਦਗੀਆਂ। ਪ੍ਰੇਮੀ ਦੇ ਨਾਲ ਗੁਰੂ ਘਰ ਜਾ ਲਾਵਾਂ ਲੈਣ ਮਗਰੋਂ ਕੁੜੀ ਦੇ ਪਿਓ ਨੇ ਲੈ ਲਈ ਆਪਣੀ ਧੀ ਅਤੇ ਉਸਦੇ ਪਤੀ ਦੀ ਜਾਨ। ਮਾਮਲਾ ਅੰਮ੍ਰਿਤਸਰ ਦੇ ਨੇੜੇ ਪੈਂਦੇ ਪਿੰਡ ਬੋਪਾਰਾਏ ਬਾਜ਼ ਸਿੰਘ ਦਾ ਹੈ, ਜਿੱਥੇ ਦੇ ਰਹਿਣ ਵਾਲੇ ਗੁਰਦਿਆਲ ਸਿੰਘ ਨੇ ਅੱਜ ਆਪਣੀ ਧੀ ਅਤੇ ਉਸਦੇ ਪਤੀ ਦਾ ਕਤਲ ਕਰ ਦਿੱਤਾ। ਮ੍ਰਿਤਕ ਜੋਬਨ ਸਿੰਘ ਮਿੱਟੀ ਦਾ ਟਰੱਕ ਸੁੱਟਣ ਲਈ ਗੁਰਦਿਆਲ ਸਿੰਘ ਦੇ ਪਿੰਡ ਆਉਂਦਾ ਸੀ। ਉਸੇ ਦੌਰਾਨ ਗੁਰਦਿਆਲ ਸਿੰਘ ਦੀ ਕੁੜੀ ਸੁਖਵੀਰ ਨਾਲ ਜੋਬਨ ਨੂੰ ਪ੍ਰੇਮ ਹੋ ਗਿਆ ਅਤੇ ਦੋਹਾਂ ਨੇ ਗੁਰੂ ਘਰ ਜਾ ਕੇ ਲਾਵਾਂ ਲੈ ਲੀਆਂ, ਵਿਆਹ ਕਰਵਾ ਲਿਆ। ਕੁੜੀ ਦੇ ਪਿਤਾ ਨੂੰ ਇਹ ਗੱਲ ਮਨਜ਼ੂਰ ਨਾ ਹੋਈ ਤੇ ਅੱਜ ਸੁਖਵੀਰ ਦੇ ਪਿਤਾ ਗੁਰਦਿਆਲ ਨੇ ਆਪਣੀ ਧੀ ਤੇ ਜਵਾਈ ਨੂੰ ਖਤਮ ਕਰ ਦਿੱਤਾ। ਪੁਲਿਸ ਵੱਲੋਂ ਗੁਰਦਿਆਲ ਨੂੰ ਅਰੈਸਟ ਕਰ ਲਿੱਤਾ ਗਿਆ। ਕੁੜੀ ਦੀ ਮਾਤਾ ਦੇ ਚਿਹਰੇ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਸ਼ਿਕਨ ਨਜ਼ਰ ਨਹੀਂ ਆਈ, ਜਿਸ ਤੋਂ ਸਾਫ਼ ਜ਼ਾਹਿਰ ਹੈ ਕਿ ਉਹਨਾਂ ਨੂੰ ਆਪਣੀ ਕੁੜੀ ਦੇ ਇਸ ਤਰ੍ਹਾਂ ਚਲੇ ਜਾਣ ਦਾ ਕੋਈ ਵੀ ਦੁੱਖ ਨਹੀਂ ਹੈ।
ਹਰਜਿੰਦਰ ਕੌਰ,
ਹਸਪਤਾਲ ਸਾਹਿਬ ਦੇ ਲਾਗੇ ਲਾਗੇ ਉਹ ਪਹਿਲਾਂ
ਕਿਹੜੇ ਪਿੰਡ ਸੇ?
ਬੋਪਾ ਰਾਮਬਾਦ ਸਿੰਘ।
ਇੱਥੇ ਆਪਣਾ ਗੁਰਦੁਆਰਾ ਸਾਹਿਬ ਹੈ, ਉੱਥੇ ਸੇਵਾ ਕਰਦੇ ਰਹੇ ਕਾਫੀ ਟਾਈਮ,
ਕੀ ਹੋਇਆ ਤੁਹਾਡੇ ਪਤੀ ਨੇ ਕੀ ਕਿਹਾ ਕੀਤਾ?
ਗੁੜੀਆ ਦਾ 3 ਸਾਲ ਤੋਂ ਨਾ ਪੀਰ ਦਾ ਚੱਕਰ ਚੱਲਦਾ ਸੀ।
ਤੇ ਹੁਣ ਉਹਨਾਂ ਨੇ ਆਪਣੀਆਂ ਗਾਵਾਂ ਰੱਖੀਆਂ, ਗਾਵਾਂ ਤੋਂ ਆਪਣਾ ਦੁੱਧ ਖਰੀਦ ਕੇ ਆਪਣਾ
ਮੁੰਡੇ ਨਾਲ ਹੀ, ਹੋਰ ਕਿਹਦੇ ਨਾਲ?
ਕੀ ਨਾਂ ਮੁੰਡੇ ਦਾ?
ਮੁੰਡੇ ਦੇ ਨਾਂ ਦਾ ਨਹੀਂ ਪਤਾ।
ਬਾਬਾ ਜੀ ਬਹੁਤ ਹੀ
ਮੁੰਡੇ
ਨਹੀਂ, ਮੁੰਡੇ ਦੇ ਨਾਂ ਦਾ ਪਤਾ ਹੈ, ਜੋਬਨ ਮੁੰਡੇ ਦਾ ਨਾਂ।
ਤੇ ਉਹਨਾਂ ਦਾ ਮੈਂ ਨਹੀਂ ਇਸ ਕਰਕੇ ਉਹਨਾਂ
ਤੁਹਾਡੇ ਘਰ ਕੀ ਕਰਨ ਵਾਸਤੇ ਆਇਆ ਸੀ, ਕਿਸ ਤਰ੍ਹਾਂ ਆਇਆ?
ਕੱਪੜੇ ਲੈਣ।
ਲਗਾਤਾਰ ਆਉਂਦਾ ਹੈ?
ਨਹੀਂ, ਕਦੀ ਕਦੀ ਆਉਂਦਾ ਸੀ।
ਕੱਲ
ਸਾਨੂੰ ਨਹੀਂ ਪਤਾ ਲੱਗਦਾ, ਇੱਥੇ ਕਿਤੇ ਬਾਹਰ ਆਣ ਕੇ ਛਾਵੇਂ ਬਹਿੰਦਾ ਸੀ, ਇਸ ਤਰ੍ਹਾਂ ਕੀ ਪਤਾ ਲੱਗਦਾ ਕੌਣ ਬੈਠਾ ਕੌਣ ਨਹੀਂ।
ਜਿਸ ਤਰ੍ਹਾਂ ਉਹਨਾਂ ਨੇ ਮਦਰ ਦਾ ਕਹਿਣਾ ਵੀ ਆਪਾਂ ਕੁੜੀ ਨੂੰ
ਬਾਹਰ ਆ ਕੇ ਬਹਿ ਜਾਂਦਾ, ਤੁਹਾਨੂੰ ਨਹੀਂ ਸੀ ਪਤਾ?
ਨਾ ਨਾ, ਸਾਨੂੰ ਨਹੀਂ ਸੀ ਪਤਾ।
ਕਹਿੰਦੇ ਰਹੇ ਹਾਂ ਕਿ ਤੁਸੀਂ ਆਪਣੇ
ਕਿੰਨੀ ਦੇਰ ਤੋਂ ਸੈਟਿੰਗ ਸੀ ਕੁੜੀ ਦੀ?
3 ਸਾਲ ਤੋਂ।
3 ਸਾਲ।
ਮੁੰਡੇ ਦੀ ਫੈਮਿਲੀ ਨੂੰ ਪੁੱਛੋ, ਅਸੀਂ ਵਿਆਹ ਕਰਾਂਗੇ।
ਤਾਂ ਕੱਲ ਕੀ ਘਟਨਾ ਵਾਪਰੀ, ਕੀ ਹੋਇਆ ਕੱਲ?
ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਅਸੀਂ ਆਪਣੀਆਂ ਗਾਵਾਂ ਸੇਲ ਕਰਕੇ ਤੁਹਾਡਾ ਵਿਆਹ ਕਰ ਦਿੰਦੇ, ਪਰ ਮੁੰਡੇ ਦੀ ਫੈਮਿਲੀ ਨਹੀਂ ਮੰਨੀ ਵੀ ਇਹ ਕੁੜੀ ਮਜ਼੍ਹਬੀ ਸਿੰਘ ਅਸੀਂ ਮੁੰਡਾ ਜ਼ਿਮੀਂਦਾਰ ਦਾ ਹੈ, ਪਰ ਮੁੰਡਾ ਨਹੀਂ ਪਿੱਛੇ
ਮੈਂ ਕੰਮ ਕਰਨ ਜਾਂਦੀ ਹਾਂ, ਗੁੜੀਆ ਠੀਕ ਨਹੀਂ, ਇੱਕ ਮੁੰਡਾ ਘਰ ਨਹੀਂ ਹੈਗਾ। ਤੇ ਬਾਬੇ ਨੂੰ ਗੁੱਸਾ ਹੀ ਆ ਗਿਆ ਵੀ ਇਹ ਸਤਾਉਂਦੀ ਬੜਾ ਹੈ। ਤੇ
ਬਾਬਾ ਕੌਣ?
ਹਟਦਾ ਤੇ ਨਾ ਹੀ ਕੁੜੀ।
ਬਾਬਾ ਮੇਰਾ, ਮੈਂ ਘਰ ਵਾਲੇ ਨੂੰ ਸ਼ੁਰੂ ਤੋਂ ਬਾਬਾ ਹੀ ਆਂਦੀ ਹਾਂ।
ਅੱਛਾ, ਉਹਨਾਂ ਨੂੰ ਗੁੱਸਾ ਆ ਗਿਆ, ਫਿਰ ਕੀ ਕੀਤਾ ਉਹਨਾਂ ਨੇ?
ਉਹਨਾਂ ਨੇ ਸਾਨੂੰ ਤਾਂ ਪਹਿਲੇ ਪਤਾ ਨਹੀਂ ਲੱਗਾ ਵੀ ਬਾਅਦ ਚ ਉਹਨਾਂ ਸਾਨੂੰ ਨਹੀਂ ਦੱਸਿਆ ਵੀ ਇਹਨਾਂ ਨੇ ਕਿੱਦਾਂ ਦੱਸਿਆ ਉਹਨਾਂ ਨੇ।
ਕਤਲ ਕਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਘਰ ਆ ਕੇ?
ਹੂੰ। ਉੱਥੋਂ ਖਬਰ ਆਈ ਸੀ।
ਤੁਸੀਂ ਮੌਕੇ ਤੇ ਆਏ ਸੀ ਜਦੋਂ?
ਨਹੀਂ ਨਹੀਂ, ਅਸੀਂ ਹੂੰ।
ਤੁਹਾਨੂੰ ਪਤਾ ਹੀ ਨਹੀਂ। ਤੁਹਾਡਾ ਘਰ ਵਾਲਾ ਕਿੱਥੇ ਹੁਣ? ਘਰ ਵਾਲਾ ਤੁਹਾਡਾ ਕਿੱਥੇ?
ਹੁਣ ਤੇ ਥਾਣੇ ਆ, ਹੁਣ ਤੇ ਆਂਦੇ ਥਾਣੇ ਆ।
ਥਾਣੇ।
ਹਾਂ।
ਕੀ ਕਹਿਣਾ ਚਾਹੁੰਦੇ ਹੋ? ਵੱਡੀ ਘਟਨਾ ਵਾਪਰੀ ਹੈ, ਮੁੰਡਾ ਵੀ ਗਿਆ, ਕੁੜੀ ਵੀ ਗਈ, ਤੁਹਾਡਾ ਘਰ ਵਾਲਾ ਵੀ ਗਿਆ।
ਚਲੋ ਕੋਈ ਗੱਲ ਨਹੀਂ।
ਤੁਸੀਂ ਕੰਮ ਕਰਦੇ ਘਰਾਂ 'ਚ?
ਹਾਂਜੀ, ਇੱਥੇ ਡੇਰਿਆਂ ਤੇ ਮੈਂ ਕਰਦੀ ਹਾਂ।
ਤੇ ਮੁੰਡਾ ਜਿਹੜਾ ਵਾ ਇੱਥੇ ਟਰੈਕਟਰ ਟਰੂਕਟਰ ਚਲਾਉਂਦਾ ਸੀ ਕੋਈ ਇੱਥੇ ਕਰਦਾ ਜੀ ਤੁਹਾਡੇ ਘਰ ਵਾਲਾ?
ਟਰੈਕਟਰ ਚਲਾਉਂਦਾ ਸੀ। ਹੂੰ।
ਅੱਛਾ, ਬਾਬਾ ਜੀ ਕੰਮ ਕੀ ਕਰਦੇ ਸੀ ਕੋਈ?
ਡੰਗਰਾਂ ਦੇ ਅਸੀਂ ਡੰਗਰ ਮਾਲੀ, ਸਾਡੇ ਦੁੱਧ ਦੁੱਧ ਹੀ ਕਰਦੇ ਸੀ।
ਹੁਣ ਕੀ ਮੰਗ ਕਰਦੇ? ਮੰਗ ਕਰਦੇ ਕੋਈ ਇਨਸਾਫ ਦੀ, ਕਿਉਂਕਿ ਘਟਨਾ ਤੇ ਵੱਡੀ ਵਾਪਰ ਗਈ।
ਇਨਸਾਫ ਦੀ ਇਹੀ ਮੰਗ ਹੈ ਵੀ ਜਿਸ ਤਰ੍ਹਾਂ ਬਾਕੀ ਕਿਸੇ ਹੋਰ ਨੂੰ ਨਜਾਇਜ਼ ਵੀ ਉਹ 'ਚ ਨਾ ਰੱਖਿਆ ਜਾਵੇ, ਬਾਬਾ ਜੀ ਜਿਹੜੇ ਇਕੱਲੇ ਉਹ ਆਪ ਹੀ।
ਨਜਾਇਜ਼ ਨਾ ਕੋਈ ਹੋਵੇ, ਕੱਲਾ ਹੈਗਾ ਹੀ ਇਹ ਤੇ ਸਾਨੂੰ ਪਤਾ ਵੀ ਕੱਲਾ ਹੀ ਘਰੇ। ਹਾਂ।
ਮੈਂ ਪ੍ਰਜੀਤ ਸਿੰਘ ਜੀ, ਪਿੰਡ ਬੋਪਰਮਬਾਦ ਸਿੰਘ ਤੋਂ ਸਰਪੰਚ ਹਾਂ।
ਕੀ ਹੋਇਆ ਭਾਜੀ ਤੁਹਾਡੇ ਸਾਹਮਣੇ, ਕੀ ਘਟਨਾ ਵਾਪਰੀ?
ਘਟਨਾ ਇਹ ਵੀ ਇੰਚਾਰਜ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਤੁਹਾਡੇ ਪਿੰਡ ਇਦਾਂ ਦੋ ਕਤਲ ਹੋ ਗਏ ਆ, ਤੇ ਜਦੋਂ ਆਪਾਂ ਆਏ ਆ ਤੇ ਆਉਂਦਿਆਂ ਨੂੰ ਇਹਨਾਂ ਦੀ ਮੰਨ ਲਓ ਡੈਥ ਹੋ ਚੁੱਕੀ।
ਕੁੜੀ ਦੀ?
ਹਾਂ, ਕੁੜੀ ਦੀ, ਮੁੰਡੇ ਦੀ, ਦੋਵਾਂ ਦੀ।
ਮੁੰਡੇ ਦੀ death ਹੋਈ, ਕੁੜੀ ਦੀ।
ਹਾਂ, ਹਾਂਜੀ ਹਾਂਜੀ
ਅੱਛਾ, ਇਹ ਦੱਸਦੇ ਵੀ 3 ਸਾਲ ਤੋਂ ਰਿਸ਼ਤਾ ਸੀ, ਉਹਨੂੰ ਮੁੰਡੇ ਨੂੰ ਢਾਇਆ ਜਾਂਦਾ ਸੀ।
ਹਾਂਜੀ। ਇਹਨਾਂ ਦੇ ਇਹ ਜਿਹੜਾ ਲੜਕਾ ਸੀ ਇੱਥੇ ਮਿੱਟੀ ਮੁੱਟੀ ਸੁੱਟਣ ਆਉਂਦਾ ਸੀ, ਇਹਨਾਂ ਦੇ ਘਰ ਦੇ ਲਾਗੇ ਟਰਾਲੀ ਚਲਾਉਂਦਾ ਸੀ ਨਾ, ਤੇ ਉਹਦੇ ਕਰਕੇ ਉਹਨਾਂ ਦੀ ਕੁੜੀ ਦਾ ਇੱਕ ਦੂਜੇ ਨਾਲ ਸੰਪਰਕ ਹੋ ਗਿਆ।
ਤੇ ਇਹਨੂੰ ਰੋਕਦੇ ਵੀ ਮੰਨ ਲਓ ਤੇਰੀ ਕਾਸਟ ਹੋਰ ਆ, ਸਾਡੀ ਹੋਰ ਆ, ਵੀ ਆਪਣਾ ਨਹੀਂ ਸੁੱਤਰ ਆਉਣਾ, ਪਰ ਉਹ ਮੁੰਡਾ ਨਹੀਂ ਪਿੱਛੇ ਹੁੰਦਾ ਹੈ, ਉਹਦੀ ਮੁੰਡੇ ਦੀ ਫੈਮਿਲੀ ਵੀ ਨਹੀਂ ਮੰਨਦੀ।
ਉਹ ਹਟਦਾ ਨਹੀਂ।
ਹਾਂ, ਇਹਦੀ ਕੁੜੀ ਦੀ ਮਦਰ ਦਾ ਇਹ ਕਹਿਣਾ ਵਾ ਵੀ ਅਸੀਂ ਕੁੜੀ ਨੂੰ ਇੱਥੋਂ ਤੱਕ ਕਿਹਾ ਵੀ ਤੇਰਾ ਵਿਆਹ ਵੀ ਕਰਾ ਦਿੰਦੇ ਆ, ਤੂੰ ਮੁੰਡੇ ਨੂੰ ਮਨਾ ਲਾ, ਪਰ ਉਹ ਮੰਨ ਲਓ ਲੈ ਕੇ ਚਲ ਗਿਆ ਫਿਰ ਉਹਦੇ
ਅੱਛਾ, ਜਦੋਂ ਇੱਥੇ ਤੁਸੀਂ ਪਹੁੰਚੇ ਸੀ ਕਿਸ ਤਰੀਕੇ ਨਾਲ ਹੋਇਆ ਸੀ?
ਇੱਥੇ ਬਸ ਇਹਨਾਂ ਦੀ ਡੈੱਡ ਬੋਡੀ ਪਈਆਂ ਸੀ ਦੋਵਾਂ ਦੀਆਂ।
ਨਿਸ਼ਾਨ ਨਿਸ਼ੂਨ ਸਰੀਰ ਤੇ ਹੈਗੇ ਸੀ?
ਹਾਂਜੀ, ਉਹ ਤਾਂ ਹੈ ਹੀ, ਬਲੱਡ ਤੇ ਹੈਗੇ।
ਲੜਕੀ ਦੇ?
ਹਾਂਜੀ।
ਪੁਲਿਸ ਨੇ ਤੁਹਾਨੂੰ ਕਾਲ ਕੀਤੀ ਸੀ?
ਹਾਂਜੀ, ਮੈਨੂੰ ਇੰਚਾਰਜ ਸਾਹਿਬ ਦਾ।
ਅੱਛਾ, ਇਹ ਜਿਹੜੇ ਬਾਬਾ ਜੀ ਨੇ ਜਿਨ੍ਹਾਂ ਨੇ ਕਤਲ ਕੀਤਾ, ਤੁਹਾਡੇ ਤੱਕ ਇਹਨਾਂ ਨੇ ਕੱਲ ਪਹਿਲੇ ਕਦੀ ਅਪਰੋਚ ਕੀਤੀ ਸੀ ਕਿ ਮੁੰਡਾ ਨਹੀਂ ਹਟਦਾ ਪਿਆ ਜਾਂ ਕੁਛ?
ਨਹੀਂ, ਪਹਿਲਾਂ ਕੋਈ ਇਹ ਜਿਹਾ ਕੋਈ ਨਹੀਂ ਪਤਾ।
ਤੁਹਾਨੂੰ ਪਤਾ ਨਹੀਂ ਸੀ? ਅਚਾਨਕ ਹੀ?
ਹਾਂਜੀ, ਅਚਾਨਕ ਹੀ ਹੋਇਆ। ਪਹਿਲਾਂ ਇਹਨਾਂ ਦਾ ਆਉਣ ਜਾਣ, ਮੰਨ ਲਓ ਜਿਸ ਤਰ੍ਹਾਂ ਯਾਰੀ ਦੋਸਤੀ ਨਹੀਂ ਹੁੰਦੀ ਮੁੰਡੇ ਦੀ, ਇਦਾਂ ਯਾਰੀ ਦੋਸਤੀ ਵੀ ਹੈਗੀ ਆ, ਆਉਣ ਜਾਣ ਵੀ ਹੈਗੇ ਮਾੜਾ ਮੋਟਾ ਇਹਨਾਂ ਦੇ ਘਰ।
ਹੂੰ ਹੂੰ ਮੁੰਡਾ ਕਿਹੜੇ ਪਿੰਡ ਦਾ ਰਹਿਣ ਵਾਲਾ ਸੀ?
ਹਾਂਜੀ, ਉਹਦੇ ਕਰਕੇ ਇਹ ਇਹ ਕਾਕੜ ਕਲੀਨ ਦਾ।
ਕਾਕੜ ਕਲੀਨ ਦਾ।
ਹਾਂਜੀ।
ਤੇ ਬਾਬਾ ਜੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਆਪ ਹੀ
ਨਹੀਂ, ਬਾਬਾ ਜੀ ਆਪ ਪੇਸ਼ ਹੋਏ ਜਾ ਕੇ ਲੋਕਾਂ।
ਪੁਲਿਸ ਕੋਲ?
ਹਾਂਜੀ।
ਤਾਂ ਹੁਣ ਅਗਲੀ ਕਾਰਵਾਈ ਕੀ ਕੀਤੀ ਪੁਲਿਸ?
ਹਜੇ ਅੱਜ ਪੋਸਟਮਾਰਟਮ ਹੁੰਦੇ ਆ, ਉਸ ਤੋਂ ਬਾਅਦ ਵੇਖੋ ਕੀ ਹੁੰਦਾ।
ਅੱਜ ਸਾਨੂੰ ਇਹ ਇਤਲਾਹ ਮਿਲੀ ਸੀਗੀ ਕਿ ਗੁਰਦਿਆਲ ਸਿੰਘ ਪੁੱਤਰ ਸੋਹਣ ਸਿੰਘ ਜਿਹੜਾ ਬੋਪਾਰਾਏ ਬਾਜ ਸਿੰਘ ਦਾ ਰਹਿਣ ਵਾਲਾ, ਕਿ ਇਹਨੇ ਆਪਣੇ ਜਿਹੜਾ ਘਰ ਦੇ ਵਿੱਚ ਆਪਣੀ ਲੜਕੀ ਸੁਖਵੀਰ ਕੌਰ ਤੇ ਇੱਕ ਜੋਬਨ ਸਿੰਘ ਪੁੱਤਰ ਲਖਵਿੰਦਰ ਸਿੰਘ ਜੋ ਪਿੰਡ ਕਾਕੜ ਦਾ ਰਹਿਣ ਵਾਲਾ, ਉਹਦੀ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜੀ ਆ ਉਹ ਹੱਤਿਆ ਕਰ ਦਿੱਤੀ ਹੈ। ਤੇ ਜਿਸ 'ਤੇ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਆ ਉਹ ਤਫਤੀਸ਼ ਅਮਲ ਵਿੱਚ ਲਿਆਂਦੀ ਆ। ਤੇ ਦੌਰਾਨੇ ਤਫਤੀਸ਼ ਜਿਹੜਾ ਵਾ ਉਹ ਜਿਹੜਾ ਮੁਕੱਦਮਾ ਦਾ ਦੋਸ਼ੀ ਆ ਉਹਨੂੰ ਅਸੀਂ ਗ੍ਰਿਫਤਾਰ ਵੀ ਕਰ ਚੁੱਕੇ ਹਾਂ। ਅੱਗੇ ਉਹਦੇ ਕੋਲ ਫਰਦਰ ਜਿਹੜਾ ਮੁਕੱਦਮੇ ਦੇ ਵਿੱਚ ਜਿਹੜਾ ਵੈਪਨ ਉਹਨੇ ਵਰਤਿਆ ਵਾ ਉਹਦੀ ਅਸੀਂ ਰਿਕਵਰੀ ਕਰਨੀ ਹੈ। ਤੇ ਰੰਜਿਸ਼ ਇਹਦੀ ਇਹ ਸੀਗੀ ਕਿ ਇਹਨੂੰ ਆਪਣੇ ਜਿਹੜੀ ਇਹਦੀ ਲੜਕੀ ਆ ਸੁਖਵੀਰ ਕੌਰ, ਉਹ ਆਪਣੇ ਜੋਬਨ ਦੇ ਜਿਹੜਾ ਮੁੰਡਾ ਕਾਕੜ ਦਾ ਰਹਿਣ ਵਾਲਾ ਆ ਜੋਬਨ ਸਿੰਘ, ਉਹਦੇ ਆਪਣੇ ਹੈਗਾ ਉਹਦੇ ਨਾਲ ਇਹਦੇ ਪ੍ਰੇਮ ਸੰਬੰਧ ਸੀਗੇ ਤੇ ਉਸੇ ਵਜ੍ਹਾ ਦੇ ਵਿੱਚ ਜਿਹੜਾ ਵਾ ਇਹਨੇ ਉਹਨਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ।
ਸਰ, ਇਹਨਾਂ ਦਾ ਵਿਆਹ ਹੋਇਆ ਸੀ?
ਇਹ ਗੱਲ ਅਜੇ ਕੋਈ ਸਾਹਮਣੇ ਨਹੀਂ ਆਈ, ਇਹ ਤਫਤੀਸ਼ ਦੇ ਦੌਰਾਨ ਜਿਹੜਾ ਵਾ ਇਹ ਪਤਾ ਲੱਗੂਗਾ, ਪਰ ਇਹਨਾਂ ਦੋਨਾਂ ਦੇ ਆਪਸ ਵਿੱਚ ਸੰਬੰਧ ਸੀਗੇ, ਇਸ ਗੱਲ ਜਿਹੜਾ ਵਾ ਉਹ ਸਾਨੂੰ ਹੁਣ ਪਤਾ ਲੱਗਿਆ।
ਸਰ, ਉਹਨੂੰ ਘਰ ਬੁਲਾਇਆ, ਉਹਨੇ ਕੀ ਕੀਤਾ?
ਨਹੀਂ, ਇਹਦੇ ਬਾਰੇ ਨਹੀਂ ਆਪਾਂ ਕੋਈ ਤੁਹਾਨੂੰ ਹੁਣ ਇਸ ਸਟੇਜ ਦੇ ਉੱਤੇ ਕਲੀਅਰ ਦੱਸ ਸਕਦੇ, ਤੇ ਕਿਉਂਕਿ ਇਹ ਉੱਥੇ ਜਿਹੜਾ ਜੋਬਨ ਸਿੰਘ ਆ ਇਹਨਾਂ ਦੇ ਘਰ ਦੇ ਲਾਗੋਂ ਦੀ ਹਾਈਵੇ ਲੰਘਦਾ, ਜਿੱਥੇ ਇਹ ਟਰੈਕਟਰ ਟਰਾਲੀ ਦੇ ਉੱਤੇ ਮਿੱਟੀ ਪਾਉਣ ਦਾ ਕੰਮ ਕਰਦਾ ਸੀ ਤੇ ਇਹਦਾ ਪਹਿਲਾਂ ਵੀ ਘਰੇ ਆਉਣ ਜਾਣ ਸੀਗਾ।
ਜੀ।
ਇਹ ਹੁਣ ਤਫਤੀਸ਼ ਦੇ ਦੌਰਾਨ ਜਿਹੜਾ ਵਾ ਇਹ ਗੱਲ ਨੂੰ ਨਜ਼ਰ ਕੀਤਾ ਜਾਊਗਾ ਕਿ ਇਹ ਉੱਥੇ ਕਿਵੇਂ ਪਹੁੰਚਿਆ।
ਤੇ ਹੁਣ ਮਰਡਰ ਘਰ 'ਚ ਹੋਇਆ ਸੀ, ਕਿੱਥੇ ਹੋਇਆ ਸੀ?
ਹਾਂਜੀ, ਇਹ ਬਿਲਕੁਲ ਜੀ ਬੋਪਾਰਾਏ ਬਾਜ ਸਿੰਘ ਬਾਹਰ ਹਾਈਵੇ ਦੇ ਲਾਗੇ ਬਹਿ ਕੇ ਆ ਜੀ, ਜਿੱਥੇ ਗੁਰਦਿਆਲ ਸਿੰਘ ਰਹਿ ਰਿਹਾ ਸੀ ਆਪਣੀ ਬੇਟੀ ਦੇ ਨਾਲ, ਉੱਥੇ ਘਰ ਦੇ ਵਿੱਚ ਇਹ ਮਰਡਰ ਹੋਇਆ।
ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ?
ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 124, 103 BNS ਦੇ ਵਿੱਚ ਜਿਹੜਾ ਵਾ ਥਾਣੇ ਲੋਪੋਕੇ ਦਰਜ ਕਰਕੇ ਤਫਤੀਸ਼ ਕਰ ਰਹੇ
ਹੋਰ ਵੀ ਲੋਕ ਸ਼ਾਮਲ?
ਹਾਂ। ਫਿਲਹਾਲ ਜਿਹੜਾ ਹੈਗਾ ਵਾ ਸਾਨੂੰ ਇੱਕ ਹੀ ਦੋਸ਼ੀ ਜਿਹੜਾ ਗੁਰਦਿਆਲ ਸਿੰਘ ਹੈ, ਲੜਕੀ ਦਾ ਬਾਪ, ਉਹਦੇ ਬਾਰੇ ਇਹ ਜਿਹੜਾ ਵਾ ਜ਼ਾਹਰ ਹੋਇਆ ਵਾ। ਫਿਰ ਵੀ ਤਫਤੀਸ਼ ਦੇ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਗ੍ਰਿਫਤਾਰ ਕਰਾਂਗੇ।
ਸਰ, ਪਤਾ ਲੱਗਾ ਕਿ ਲੜਕੀ ਦੇ ਪਿਓ ਨੇ ਆਪ ਸਰੈਂਡਰ ਕੀਤਾ ਵਾ?
ਨਹੀਂ ਜੀ, ਅਸੀਂ ਇਹਨੂੰ ਅਰੈਸਟ ਕੀਤਾ ਵਾ ਤੇ ਕਿਉਂਕਿ ਸਾਨੂੰ ਇਹਦੇ ਬਾਰੇ ਜਿਹੜਾ ਵਾ ਉਹ ਜਲਦੀ ਪਤਾ ਲੱਗ ਗਿਆ ਸੀਗਾ, ਇਹਨੂੰ ਅਸੀਂ ਅਰੈਸਟ ਕੀਤਾ।